ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੈਂਹ ਦਿਖਾਉਣੀ ਆ, ਝੋਟੀ ਪਾਣਾ, ਦੂਜਾ ਸੂਆ ਸੂੰਦੀ ਪਈ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆ। ਗੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਈ ਮੇਰਾ ਮਨਪ੍ਰੀਤ ਸਿੰਘ, ਪਿੰਡ ਭਦੌੜ, ਦੀਪਗੜ੍ਹ ਰੋਡ ਤੇ ਘਰ।
ਠੀਕ ਹੈ, ਇਹ ਆਪਣੇ ਘਰ ਆ ਗਏ ਡਾਕਟਰ ਬੁੱਟਰ ਸਾਹਿਬ ਵਾਲੇ ਨੇੜੇ ਹਨਾ?
ਹਾਂਜੀ, ਜਮਾ ਮੋੜ ਤੇ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 99158 10657।
99158 10657।
10657। ਹਾਂਜੀ।
ਜਿਹੜਾ ਆਪਾਂ ਝੋਟੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਰੀ ਹੈ ਇਸ ਬਾਰੇ?
ਇਹ ਬਾਈ ਜੀ ਦੂਜਾ ਸੂਆ ਸੂ ਰਹੀ ਆ। ਪਹਿਲੇ ਸੂਏ ਨੇ ਦਿੱਤਾ 15 ਕਿਲੋ ਦੁੱਧ, ਤੇ ਉਹ ਅਸੀਂ ਦੁੱਧ ਦਾ ਲਾਲਚ ਕਰਦੇ ਨੇ, ਥੋੜਾ ਜਿਹਾ ਲੇਟ ਸੌੜੀ ਸੀਗੀ, ਵੱਧ ਚਿਰ ਵੀ ਦੁੱਧ ਦਾ ਲਾਲਚ ਕਰਦੇ।
ਠੀਕ ਹੈ, ਕਹਿੰਦਾ ਵਾ ਵੀ 4-5 ਮਹੀਨੇ ਚੋ ਕੇ ਫੇਰ ਗੱਭਣ ਕਰਾਏ।
ਹਾਂ, ਫੇਰ ਗੱਭਣ ਕਰਾਈ ਸੀਗੀ ਦੁੱਧ।
ਠੀਕ ਆ, ਬਾਡੀ weight ਭਰਪੂਰ ਬਹੁਤ ਗਈ ਹਨਾ।
ਹਾਂਜੀ, ਉਹ ਫਿਰ ਟਾਈਮ ਪੈ ਕੇ ਸੌੜੀ ਹੈ ਨਾ, ਤਾਂ ਕਰਕੇ ਆ।
ਠੀਕ ਹੈ, ਪਹਿਲੇ ਸੂਏ ਆਪਾਂ ਇਹਦਾ 14-15 ਕਿਲੋ ਦੁੱਧ ਚੋਲਿਆ ਇਹਦਾ।
ਹਾਂਜੀ, 15 ਕਿਲੋ ਦੁੱਧ ਅਸੀਂ ਆਪ ਚੋਇਆ ਜੀ, ਘਰ ਦੀ ਝੋਟੀ ਹੈ ਜੀ।
ਠੀਕ ਹੈ, ਠੀਕ ਆ, ਹੁਣ ਦੂਜਾ ਸੂਆ ਸੂਣ ਨੂੰ ਦਿਨ ਕੈਕ ਬਾਕੀ ਇਹਦੇ?
ਹਜੇ ਜੀ ਇਹਦੇ 15 ਤਰੀਕ ਨੂੰ ਦਿਨ ਪੂਰੇ ਆ, ਹੋ ਸਕਦਾ ਵੀ 2-4 ਦਿਨ ਹੋਰ ਵੀ ਉੱਤੇ ਜਾਵੇ।
ਅੱਜ ਹੋ ਗਈ ਲਗਭਗ 8-9 ਹੋ ਗਈ ਹਨਾ।
8 ਤਰੀਕ ਹੋ ਗਈ ਜੀ ਇਹਦੇ, 7 ਤਰੀਕ ਹੋ ਗਈ ਜੀ।
ਠੀਕ ਹੈ, ਕਹਿੰਦਾ ਭਾਵੇਂ 10 ਦਿਨ ਕੱਢ ਜੂਗੀ ਹਜੇ।
ਹਾਂਜੀ, 10-12 ਦਿਨ ਆਰਾਮ ਨਾਲ ਹੋ ਗਈ।
ਠੀਕ ਹੈ, ਤੇ ਥੋੜੀ ਮੰਨ ਕੇ ਚੱਲੋ ਵੀ ਸਵੈਲਿੰਗ ਵਗੈਰਾ ਜੇ ਪੈਰਾਂ 'ਚ ਪਾਉਣ ਲੱਗ ਗਈ ਹਨਾ।
ਹਾਂਜੀ, ਉਹ ਫਿਰ ਵਜਨ ਦੇ ਹਿਸਾਬ ਨਾਲ ਹੋਣ ਲੱਗ ਗਈ ਜੀ।
ਠੀਕ ਹੈ, ਅੰਦਾਜ਼ਾ ਜਾਂ ਐਤਕੀ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਐਤਕੀ 18-19 ਕਿਲੋ ਦੇ ਪਲੱਸ 20 ਕਿਲੋ ਦੇ ਨੇੜੇ ਤੇੜੇ ਜਾਊਗੀ, 18-19 ਕਿਲੋ ਤੋਂ ਘੱਟ ਘੱਟ ਜਾਊ।
ਆਪਾਂ ਕਹਿੰਦੇ ਵੀ ਆਪਣਾ 15 ਚ ਹੋਇਆ ਵਾ ਤੇ ਇਹਨੂੰ ਗੈਪ ਮੰਨ ਕੇ ਚੱਲ ਬਾਡੀ weight ਵੀ ਚੰਗਾ ਬਣ ਗਿਆ, ਟਾਈਮ ਜ਼ਿਆਦਾ ਮਿਲ ਗਿਆ ਡਰਾਈ ਪੀਰੀਅਡ ਵੀ, ਚਾਹੇ 16-17 ਮੰਨ ਕੇ ਲੈ ਲੇ ਬੰਦਾ ਆਪਦੇ ਕੰਨਿਓ।
ਹਾਂਜੀ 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 ਹਾਂ, ਡਰਾਈ। ਹਾਂਜੀ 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 ਹਾਂਜੀ, 18 ਪਲੱਸ ਤੋਂ ਆਰਾਮ ਨਾਲ ਜਾਊਗਾ ਜੀ।
ਤੇ ਚੋਣ ਚਵਾ ਦੀ ਪੋਲੀ ਹੈ ਪੂਰੀ।
ਚੋਣ ਚਵਾ ਦੀ ਜਮਾ ਪੋਲੀ ਹੈ ਜੀ।
ਠੀਕ ਹੈ, ਟੀਕਾ ਵਗੈਰਾ ਕਿਹੜਾ ਭਰਾਇਆ ਵਾ ਐਤਕੀ?
ਟੀਕਾ ਜੀ ਲਿਖਿਆ ਵਾ, ਭਰਿਆ ਵਾ, ਜਵਰਾਜ ਦਾ ਭਰਿਆ ਵਾ।
ਠੀਕ ਹੈ, ਜਵਰਾਜ ਦਾ ਟੀਕਾ ਭਰਾਇਆ ਜਾਵਾ ਕਹਿ ਕੇ।
ਹਾਂਜੀ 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 ਹਾਂਜੀ,
ਠੀਕ ਹੈ, ਤੇ ਚੋਣ ਚਵਾ ਦੀ ਪੋਲੀ ਇੱਕ ਨੰਬਰ।
ਚੋਣ ਚਵਾ ਦੀ ਜਮਾ ਪੋਲੀ ਜੀ, ਇੱਕ ਨੰਬਰ ਆ। ਘਰ ਦੀ ਝੋਟੀ ਹੈ ਜੀ, ਘਰ ਦੀ ਕੋਈ ਪਾਲੀ ਨਹੀਂ।
ਠੀਕ ਹੈ, ਸੋ ਘਰ ਦੀ ਝੋਟੀ ਪਾਲੀ ਵਾ, ਬਾਕੀ ਪਿੱਠ ਪੁੱਠ ਦੀ ਬਣਤਰ ਪਲੀ ਪੁਲੀ ਵੀ ਦੇਖੋ, ਹਜੇ 9-10 ਦਿਨ ਦੀ ਕੱਚੀ ਆ। ਹਾਲੇ ਤਾਂ ਕਹਿੰਦੇ ਭਾਵੇਂ ਅੱਧਾ ਹਵਾਨਾ ਬਣਾਇਆ ਨੇ ਹਨਾ, ਵੀ ਅੱਧਾ ਹੋਰ ਖੋਲੂਗੀ।
ਹਾਂਜੀ, ਹਜੇ ਅੱਧਾ ਬਣਾਇਆ ਜੀ। ਹਾਂਜੀ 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 ਹਾਂਜੀ, ਰੇਟ ਫੋਨ ਤੇ ਜੀ।
ਤੇ ਰੇਟ ਇਹਦਾ ਕੀ ਰਹੂਗਾ? ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ ਉਹ ਤੋਰ ਦੇ ਬਾਹਰ ਨੂੰ ਮਾੜਾ ਜਿਹਾ।
ਹਾਂਜੀ, ਜੈ ਜੀ।
ਸਿੰਗ ਮੂੰਹ ਮੱਥਾ ਤੇ ਕੱਦ ਕਾਠ ਵਗੈਰਾ ਦੇਖੋ, ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਹੈਗੀ ਤੇ ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ, ਫੁੱਲ ਸਾਈਜ਼ ਆ, ਫੁੱਲ ਬਾਡੀ ਬਣਤਰ ਦੇ ਵਿੱਚ ਆ। ਸੋ ਚਮਕ ਧਮਕ ਦੇਖੋ ਤੇ ਅੰਦਰ ਰਹਿਣੇ ਕਾਰਨ ਥੋੜਾ ਤਾਂ ਪਿੰਡਾ ਇਹਦਾ ਲਾਲੀ ਦੇ ਵਿੱਚ ਆ। ਵਜਨ ਵਜੂਦ ਝੋਟੀ ਦੇ ਫੁੱਲ ਆ, ਦੂਜਾ ਸੂਆ ਸੂੰਦੀ ਪਈ ਆ। ਸੋ ਮੂੰਹ ਮੱਥਾ ਫੇਸ ਕੁਆਲਿਟੀ ਤੇ ਬਾਕੀ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਵਿੱਥੀ ਤੇ ਦੂਸਰਾ ਸੂਆ ਸੂਰੀ ਆ, ਫੁੱਲ ਸਾਈਜ਼ ਦੇ ਵਿੱਚ ਆ, ਫੁੱਲ ਪਲੀ ਵੀ ਆ। ਜਵਰਾਜ ਦਾ ਵੀਰ ਦੱਸਦੇ ਆ ਕਿ ਇਹਦੇ ਲੱਗਿਆ ਵਾ ਸੀਮਨ। 10 ਦਿਨ ਝੋਟੀਆਂ ਸੂਣ ਦੇ ਵਿੱਚ ਅਜੇ ਕੱਢ ਦੇਣੇ ਆ। ਤੇ ਬਾਕੀ ਲੇਵਾ ਬਟਨ ਵਾਲਾ ਥੱਲੇ ਤੋਂ, ਥਣ ਸੋਹਣਾ ਗੁੱਲੇ ਵਾਲਾ, ਹਾਥੀ ਚਵਾਈ ਵਾਲਾ, ਤੇ ਦਿਨ ਕੱਢ ਜੂ 10 ਵਜੇ। ਸੋ ਨੇੜ ਤੋਂ ਹਵਾਨਾ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ। ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ ਜੀ।
9958 10657 ਜੀ।
99158 10 657।
ਬਹੁਤ ਸੀਲ ਝੋਟੀ ਹੈ, ਪੂਰੀ ਸੀਲ ਆ, ਜਿਹੜਾ ਮਰਜ਼ੀ ਕੋਈ ਮਰਜ਼ੀ ਚੋਈ ਜਾਵੇ, ਕੋਈ ਚੱਕਰ ਨਹੀਂ।
ਠੀਕ ਹੈ, ਵੀ ਮੰਨ ਕੇ ਚੱਲ ਐਤਕੀ ਉਮੀਦ ਆ ਆਪਾਂ ਨੂੰ ਦੁੱਧ ਦੀ ਚੰਗੀ ਹੈ, ਕਿਉਂਕਿ ਟਾਈਮ ਇਹਨੂੰ ਜ਼ਿਆਦਾ ਮਿਲ ਗਿਆ ਗੱਭਣ ਰਹਿਣ ਦਾ ਹਨਾ।
ਹਾਂਜੀ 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 ਉਹ ਵੀ ਦੁੱਧ ਚੰਗਾ ਕਰਕੇ ਅਸੀਂ ਲਾਲਚ ਵੱਧ ਕਰਕੇ ਵੀ ਚੱਲ ਲੇਟ ਬਣਾ ਲਾਂਗੇ, ਮਸਾਂ ਮਸਾਂ ਦੀ ਗਈ ਹੈ।
ਠੀਕ ਹੈ। ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।